Punjab State Power Corporation Limited ਨੇ ਗਿਆਰਾਂ, ਬਾਰਾਂ ਅਤੇ ਤੇਰਾਂ ਅਗਸਤ ਨੂੰ ਹੋਣ ਵਾਲੀ ਤਿੰਨ ਦਿਨਾਂ ਦੀ ਹੜਤਾਲ ਨੂੰ ਲੈ ਕੇ ਸਾਰੇ ਸਰਕਲ ਅਤੇ ਸਬ ਡਿਵੀਜ਼ਨ ਮੁਖੀਆਂ ਨੂੰ ਸਖਤ ਤੌਰ ਤੇ ਹਦਾਇਤਾਂ ਜਾਰੀ ਕੀਤੀਆਂ ਨੇ। ਪ੍ਰਬੰਧਨ ਨੇ ਇਹ ਸਾਫ਼-ਸਾਫ਼ ਕਿਹਾ ਹੈ ਕਿ ਇਸ ਬਿਜਲੀ ਸਪਲਾਈ ਅਤੇ ਜ਼ਰੂਰੀ ਸੇਵਾਵਾਂ ਕਿਸੇ ਵੀ ਹਾਲਤ ਦੇ ਵਿੱਚ ਬੰਦ ਨਹੀਂ ਹੋਣੀਆਂ ਚਾਹੀਦੀਆਂ। ਹੜਤਾਲ ਦੇ ਦੌਰਾਨ ਬਿਜਲੀ ਘਰਾਂ, ਗ੍ਰਿਡ ਸਟੇਸ਼ਨਾਂ ਅਤੇ ਕੰਟਰੋਲ ਸੈਂਟਰਾਂ ਦੇ ਵਿੱਚ ਸਟਾਫ ਦੀ ਹਾਜ਼ਰੀ ਲਾਜ਼ਮੀ ਹੋਣੀ ਚਾਹੀਦੀ ਹੈ। ਕੰਮ ਛੱਡਣ ਜਾਂ ਫਿਰ ਸੇਵਾ ਤੋਂ ਇਨਕਾਰ ਕਰਨ ਉੱਤੇ ਇੰਡਸਟਰੀਅਲ ਡਿਸਪਿਊਟ ਐਕਟ ਦੇ ਤਹਿਤ ਛੇ ਮਹੀਨੇ ਤੱਕ ਦੀ ਕੈਦ ਜਾਂ ਫਿਰ ਜੁਰਮਾਨਾ ਵੀ ਹੋ ਸਕਦਾ ਹੈ। ਪਾਵਰਕਾਮ ਨੇ ਅਧਿਕਾਰੀਆਂ ਨੂੰ ਰੋਜ਼ਾਨਾ ਰਿਪੋਰਟ ਭੇਜਣ ਅਤੇ ਜ਼ਰੂਰੀ ਹਾਲਾਤਾਂ ਦੇ ਵਿੱਚ ਹੈਲਪਲਾਈਨ ਨਾਲ ਸੰਪਰਕ ਕਰਨ ਦੀ ਵੀ ਹਦਾਇਤ ਦਿੱਤੀ ਹੈ, ਤਾਂ ਜੋ ਹੜਤਾਲ ਦੌਰਾਨ ਲੋਕਾਂ ਨੂੰ ਬਿਜਲੀ ਸਪਲਾਈ ਦੇ ਵਿੱਚ ਕੋਈ ਵੀ ਵੱਡੀ ਰੁਕਾਵਟ ਨਾ ਆਵੇ। ਉੱਥੇ ਹੀ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਵੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਰੇ ਕਰਮਚਾਰੀ ਆਪਣੇ ਆਪਣੇ ਕੰਮਾਂ ਉੱਤੇ ਵਾਪਸ ਪਰਤਣ ਅਤੇ ਉਹਨਾਂ ਦੀਆਂ ਮੰਗਾਂ ਨੂੰ ਅਸੀਂ ਸੁਣਾਂਗੇ ਅਤੇ ਉਸ ਦਾ ਹੱਲ ਵੀ ਕਰਾਂਗੇ। ਅੱਗੋਂ ਸੁਣੋ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਹੋਰ ਕੀ ਕੁਝ ਦੱਸਿਆ।
ਸੀਐਮਡੀ ਸਾਹਿਬ, ਹੋਰ ਅਧਿਕਾਰੀ ਸਾਹਿਬਾਨ ਤੇ ਜਥੇਬੰਦੀਆਂ ਜਿਹੜੀਆਂ ਸੀਗੀਆਂ, ਉਹਨਾਂ ਦੇ ਨੁਮਾਇੰਦਿਆਂ ਦੇ ਨਾਲ ਲੰਬਾ ਸਮਾਂ ਗੱਲਬਾਤ ਚੱਲੀ। ਲਗਭਗ ਚਾਰ ਘੰਟੇ ਗੱਲਬਾਤ ਚੱਲੀ ਔਰ ਕਾਫੀ ਮੰਗਾਂ ਦੇ ਉੱਤੇ ਜਿਹੜੀ ਆ ਉਹ ਸਹਿਮਤੀ ਵੀ ਬਣ ਗਈ, ਕਾਫੀ ਮੰਗਾਂ ਪ੍ਰਵਾਨ ਵੀ ਕੀਤੀਆਂ ਗਈਆਂ। ਔਰ ਬਾਕੀ ਹਰ ਜਿਹੜੀ ਮੰਗ ਮੰਨੀ ਜਾਂਦੀ ਆ, ਉਹਨੂੰ ਪੂਰਾ ਕਰਨ ਦੇ ਵਾਸਤੇ ਇੱਕ ਪ੍ਰੋਸੀਜਰ ਹੁੰਦਾ ਹੈ। ਕੋਈ ਮੈਨੇਜਮੈਂਟ ਲੈਵਲ ਤੇ ਆ, ਕੋਈ ਸਰਕਾਰ ਲੈਵਲ ਤੇ ਆ, ਠੀਕ ਆ, ਕੋਈ ਕੈਬਨਿਟ ਅਪਰੂਵਲ ਲੈਵਲ ਤੇ ਆ। ਹਰ ਥਾਂ ਤੇ ਵੱਖਰੇ ਵੱਖਰੇ ਲੈਵਲ ਹੁੰਦੇ ਨੇ ਜਿੱਥੇ ਜਾ ਕੇ ਉਹਨਾਂ ਨੂੰ ਰੈਟੀਫਾਈ ਜਿਹੜਾ ਆ ਉਹ ਕਰਨਾ ਹੁੰਦਾ ਹੈ। ਸੋ ਬੜੀ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ ਸੀਗੀ। ਸੋ ਮੈਂ ਮੁਲਾਜ਼ਮਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਜੋ ਵੀ ਆ ਉਹਨਾਂ ਦੀਆਂ ਮੰਗਾਂ, ਅੱਗੇ ਵੀ ਟੇਬਲ ਤੇ ਬੈਠ ਕੇ ਹੱਲ ਕਰਦੇ ਰਹੇ ਆ, ਹੁਣ ਵੀ ਕਰਨ ਲਈ ਤਿਆਰ ਆ। ਕੱਲ੍ਹ ਵੀ ਮੀਟਿੰਗ ਕੀਤੀ ਆ ਔਰ ਇਹ ਜਿਹੜੇ ਰਸਤਾ ਆ, ਇਹ ਮਤਲਬ ਮੈਂ ਸਮਝਦਾ ਕਿ ਠੀਕ ਨਹੀਂ ਆ, ਲੋਕਾਂ ਨੂੰ ਮੁਸ਼ਕਲ ਚ ਪਾ ਸਕਦਾ ਹੈ। ਸੋ ਅਸੀਂ ਬਿਲਕੁਲ ਜਿਹੜਾ ਹੈ ਉਹਨਾਂ ਦੀਆਂ ਮੰਗਾਂ ਪ੍ਰਤੀ ਸੁਹਿਰਦ ਹਾਂ ਔਰ ਕਿਸੇ ਤਰ੍ਹਾਂ ਦੀ ਕਿਸੇ ਵੀ ਮੁਲਾਜ਼ਮਾਂ ਦੀ ਜਥੇਬੰਦੀ ਦੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਹੈ। ਸਾਰੇ ਆਪਣੇ ਹੀ ਨੇ, ਆਪਣੇ ਹੀ ਮੁਲਾਜ਼ਮ ਨੇ। ਸੋ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਉਹ ਕੰਮ ਤੇ ਪਰਤਣ ਔਰ ਜਿਹੜੀਆਂ ਵੀ ਮੰਗਾਂ ਨੇ ਉਹ ਆਪਾਂ ਟੇਬਲ ਤੇ ਬੈਠ ਕੇ। ਸੀਐਮਡੀ ਸਾਹਿਬ, ਹੋਰ ਅਧਿਕਾਰੀ ਸਾਹਿਬਾਨ ਤੇ ਜਥੇਬੰਦੀਆਂ ਜਿਹੜੀਆਂ ਸੀਗੀਆਂ, ਉਹਨਾਂ ਦੇ ਨੁਮਾਇੰਦਿਆਂ ਦੇ ਨਾਲ ਲੰਬਾ ਸਮਾਂ ਗੱਲਬਾਤ ਚੱਲੀ। ਲਗਭਗ ਚਾਰ ਘੰਟੇ ਗੱਲਬਾਤ ਚੱਲੀ ਔਰ ਕਾਫੀ ਮੰਗਾਂ ਦੇ ਉੱਤੇ ਜਿਹੜੀ ਆ ਉਹ ਸਹਿਮਤੀ ਵੀ ਬਣ ਗਈ, ਕਾਫੀ ਮੰਗਾਂ ਪ੍ਰਵਾਨ ਵੀ ਕੀਤੀਆਂ ਗਈਆਂ। ਔਰ ਬਾਕੀ ਹਰ ਜਿਹੜੀ ਮੰਗ ਮੰਨੀ ਜਾਂਦੀ ਆ, ਉਹਨੂੰ ਪੂਰਾ ਕਰਨ ਦੇ ਵਾਸਤੇ ਇੱਕ ਪ੍ਰੋਸੀਜਰ ਹੁੰਦਾ ਹੈ। ਕੋਈ ਮੈਨੇਜਮੈਂਟ ਲੈਵਲ ਤੇ ਆ, ਕੋਈ ਸਰਕਾਰ ਲੈਵਲ ਤੇ ਆ, ਠੀਕ ਆ, ਕੋਈ ਕੈਬਨਿਟ ਅਪਰੂਵਲ ਲੈਵਲ ਤੇ ਆ। ਹਰ ਥਾਂ ਤੇ ਵੱਖਰੇ ਵੱਖਰੇ ਲੈਵਲ ਹੁੰਦੇ ਨੇ ਜਿੱਥੇ ਜਾ ਕੇ ਉਹਨਾਂ ਨੂੰ ਰੈਟੀਫਾਈ ਜਿਹੜਾ ਆ ਉਹ ਕਰਨਾ ਹੁੰਦਾ ਹੈ। ਸੋ ਬੜੀ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ ਸੀਗੀ। ਸੋ ਮੈਂ ਮੁਲਾਜ਼ਮਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਜੋ ਵੀ ਆ ਉਹਨਾਂ ਦੀਆਂ ਮੰਗਾਂ ਅੱਗੇ ਵੀ ਟੇਬਲ ਤੇ ਬੈਠ ਕੇ ਹੱਲ ਕਰਦੇ ਰਹੇ ਆ, ਹੁਣ ਵੀ ਕਰਨ ਲਈ ਤਿਆਰ ਆ। ਕੱਲ੍ਹ ਵੀ ਮੀਟਿੰਗ ਕੀਤੀ ਆ ਔਰ ਇਹ ਜਿਹੜੇ ਰਸਤਾ ਆ, ਇਹ ਮਤਲਬ ਮੈਂ ਸਮਝਦਾ ਕਿ ਠੀਕ ਨਹੀਂ ਆ, ਲੋਕਾਂ ਨੂੰ ਮੁਸ਼ਕਲ ਚ ਪਾ ਸਕਦਾ ਹੈ। ਸੋ ਅਸੀਂ ਬਿਲਕੁਲ ਜਿਹੜਾ ਆ ਉਹਨਾਂ ਦੀਆਂ ਮੰਗਾਂ ਪ੍ਰਤੀ ਸੁਹਿਰਦ ਹਾਂ ਔਰ ਕਿਸੇ ਤਰ੍ਹਾਂ ਦੀ ਕਿਸੇ ਵੀ ਮੁਲਾਜ਼ਮਾਂ ਦੀ ਜਥੇਬੰਦੀ ਦੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਹੈ। ਸਾਰੇ ਆਪਣੇ ਹੀ ਨੇ, ਆਪਣੇ ਮੁਲਾਜ਼ਮ ਨੇ। ਸੋ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਉਹ ਕੰਮ ਤੇ ਪਰਤਣ ਔਰ ਜਿਹੜੀਆਂ ਵੀ ਮੰਗਾਂ ਨੇ ਉਹ ਆਪਾਂ ਟੇਬਲ ਤੇ ਬੈਠ ਕੇ।